ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ ਵਾਲੀ ਕੌਮ ਤੇ ਜਦੋਂ ਵੀ ਕੋਈ ਬਿਪਦਾ ਆਉਂਦੀ ਹੈ ਤਾਂ ਉਹ ਵਾਹਿਗੁਰੂ ਦਾ ਭਾਣਾ ਮੰਨ ਕੇ ਖਿੜੇ ਮੱਥੇ ਸਾਰੀਆਂ ਦੁੱਖ ਤਕਲੀਫਾਂ ਦਾ ਨਾ ਸਿਰਫ ਟਾਕਰਾ ਕਰਦੀ ਹੈ, ਬਲਕਿ ਅਜਿਹੀ ਘੜੀ ਦੇ ਵਿੱਚ ਫਸੇ ਹੋਰ ਲੋਕਾਂ ਦੀ ਮਦਦ ਲਈ ਸਦਾ ਅੱਗੇ ਆਉਂਦੀ ਹੈ। ਇਹੀ ਹੈ ਪੰਜਾਬ ਅਤੇ ਪੰਜਾਬੀਆਂ ਦੀ ਖਾਸੀਅਤ, ਜੋ ਕਿ ਇਹਨਾਂ ਨੂੰ ਬਾਕੀ ਕੌਮਾਂ ਅਤੇ ਭਾਈਚਾਰਿਆਂ ਤੋਂ ਵਿਲੱਖਣ ਅਤੇ ਨਿਆਰਾ ਬਣਾਉਂਦੀ ਹੈ। ਉੱਥੇ ਹੀ ਤੁਹਾਨੂੰ ਦੱਸ ਦੇਵਾਂ ਕਿ ਜਸਵਿੰਦਰ ਸਿੰਘ ਖਾਲਸਾ, ਜਿਹੜੇ ਕਿ ਇੰਗਲੈਂਡ ਤੋਂ 15 ਸਾਲ ਤੋਂ ਵਿੱਦਿਆ ਦਾ ਪ੍ਰਸਾਦ ਵੰਡਣ ਦੇ ਵਿੱਚ ਜੁਟੇ ਹੈ। ਸੋ ਐਜੂਕੇਟ ਪੰਜਾਬ ਦੀ ਗੱਲ ਕਰਾਂ, ਲਗਾਤਾਰ ਐਜੂਕੇਟ ਪੰਜਾਬ ਦੀ ਗੱਲ ਕਰਦੇ ਹੋ, ਉੱਥੇ ਹੀ ਜੇ ਕੌਮ ਦੀ ਗੱਲ ਕਰਾਂ, ਸੋ ਇਹ ਕੌਮ ਦੀ ਗੱਲ ਕਰਾਂ ਤੇ ਤੇਰਾ ਭਾਣਾ ਮਿੱਠਾ ਲਾਗੇ, ਹਰੀ ਨਾਮ ਪਦਾਰਥ ਨਾਨਕ ਮੰਗੇ। ਹਮੇਸ਼ਾ ਉਸ ਦੀ ਰਜ਼ਾ ਦੇ ਵਿੱਚ ਸੀਸ ਨਿਵਾਉਣ ਵਾਲੀ ਇਹ ਕੌਮ ਦੀ ਉਤਪਤੀ ਹੀ ਨਿਆਰੇ ਪੰਥ ਦੇ ਨਾਲ ਹੋਈ ਹੈ। ਫਿਰ ਭਾਵੇਂ ਕਿੰਨੇ ਹੀ ਦੁੱਖ ਤਕਲੀਫਾਂ ਆਉਣ, ਆਪਣੀ ਪੀੜ ਛੱਡ ਕੇ ਦੂਜਿਆਂ ਦੀ ਮਦਦ ਕਰਨ ਲਈ ਹਮੇਸ਼ਾ ਬਿਨਾਂ ਭੇਦਭਾਵ ਕੀਤੇ ਮਦਦ ਕਰਨ ਪੰਜਾਬੀ ਪਹੁੰਚ ਜਾਂਦੇ ਹਨ। ਫਿਰ ਭਾਵੇਂ ਉਹ ਸੱਤ ਸਮੁੰਦਰ ਪਾਰ ਹੀ ਕਿਉਂ ਨਾ ਬੈਠੇ ਹੋਣ। ਮਿੱਟੀ ਦਾ ਮੋਹ ਅਤੇ ਆਪਣੀਆਂ ਜੜ੍ਹਾਂ ਦੇ ਨਾਲ ਜੁੜੇ ਰਹਿਣ ਦੀ ਤਾਂਘ ਅਤੇ ਪੰਜਾਬ ਅਤੇ ਪੰਜਾਬੀਆਂ ਦਾ ਐਡਾ ਵੱਡਾ ਨੁਕਸਾਨ ਦੇਖ ਕੇ ਇੰਗਲੈਂਡ ਵਿੱਚ ਦਹਾਕਿਆਂ ਤੋਂ ਰਹਿੰਦੇ ਜਸਵਿੰਦਰ ਸਿੰਘ ਖਾਲਸਾ ਨੇ ਆਪਣਿਆਂ ਦਾ ਦਰਦ ਵੰਡਾਉਣ ਲਈ ਬਿਨਾਂ ਸਮਾਂ ਗਵਾਏ ਫਿਰੋਜ਼ਪੁਰ ਵਿੱਚ ਆ ਕੇ ਡੇਰੇ ਲਾਏ ਅਤੇ ਜ਼ਿਲ੍ਹੇ ਦੇ ਨੌ ਪਿੰਡਾਂ ਨੂੰ ਗੋਦ ਲੈ ਕੇ ਇੱਕ ਮਿਸਾਲ ਪੈਦਾ ਕੀਤੀ ਅਤੇ ਤਹੱਈਆ ਕੀਤਾ ਕਿ ਜਦ ਤੱਕ ਇਹਨਾਂ ਲੋਕਾਂ ਦੀ ਜ਼ਿੰਦਗੀ ਮੁੜ ਤੋਂ ਲੀਹਾਂ ਨਹੀਂ ਆ ਜਾਂਦੀ, ਉਹ ਚੈਨ ਨਾਲ ਨਹੀਂ ਬੈਠਾਂਗੇ ਅਤੇ ਪੂਰੀ ਟੀਮ ਜਿਹੜੀ ਹੈ ਲਗਾਤਾਰ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਵਿੱਚ ਜੁਟ ਗਈ ਹੈ। ਦੇਖੋ ਮੌਕੇ ਦੀ ਤਸਵੀਰਾਂ, ਕਿਸ ਤਰ੍ਹਾਂ ਜਿਹੜਾ ਵਾ ਇਹ ਜਸਵਿੰਦਰ ਸਿੰਘ ਖਾਲਸਾ ਦੀ ਟੀਮ ਲਗਾਤਾਰ ਪਿੰਡਾਂ ਦੇ ਵਿੱਚ ਹੜ੍ਹ ਪੀੜਤਾਂ ਦੀ ਮਦਦ ਕਰ ਰਹੀ ਹੈ।
ਪ੍ਰਦੀਪ ਕੌਰ ਹੈ, ਮੈਂ ਪਿੰਡ ਟੱਲੀ ਗੁਲਾਮ ਦੀ ਰਹਿਣ ਵਾਲੀ ਹਾਂ। ਸਾਡਾ ਨੁਕਸਾਨ ਤਾਂ ਤੁਹਾਡੇ ਸਾਹਮਣੇ ਹੈ, ਦੇਖ ਲਓ, ਬਹੁਤ ਜ਼ਿਆਦਾ ਹੋਇਆ ਵਾ। ਜਿੱਦਾਂ ਕਿ ਖੇਤੀਬਾੜੀ ਦਾ ਵੀ ਬਹੁਤ ਹੋਇਆ ਵਾ, ਲੋਕਾਂ ਦੇ ਘਰ ਵਗੈਰਾ ਸਾਰਾ ਕੁਝ ਢੱਠ ਗਿਆ ਵਾ। ਪਸ਼ੂ ਵਗੈਰਾ ਮਤਲਬ ਬਹੁਤ ਜ਼ਿਆਦਾ ਮਤਲਬ ਲੋਕਾਂ ਦੇ ਰੁੜ੍ਹ ਗਏ ਨੇ, ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਬਾਕੀ ਤਾਂ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ। ਹਾਂਜੀ, 2023 ਦੇ ਵਿੱਚ ਵੀ ਆਇਆ, 2019 ਦੇ ਵਿੱਚ ਵੀ ਆਇਆ ਵਾ। ਹਾਂਜੀ, ਪਰ ਇਸ ਵਾਰ ਤਾਂ ਬਹੁਤ ਜ਼ਿਆਦਾ ਸੀਗਾ 2025 ਦੇ ਵਿੱਚ। ਪੰਜਾਬ ਐਜੂਕੇਟ ਪ੍ਰੋਜੈਕਟ ਵੱਲੋਂ ਬਹੁਤ ਹੀ ਜ਼ਿਆਦਾ ਸੇਵਾ ਕੀਤੀ ਜਾ ਰਹੀ ਹੈ। ਮਤਲਬ ਕਿ ਰਾਸ਼ਨ ਵਗੈਰਾ ਪਾਣੀ ਦੇ ਵਿੱਚ ਵੀ ਬਹੁਤ ਕੁਝ ਪਹੁੰਚਾਇਆ ਇਹਨਾਂ ਨੇ। Thank you, ਧੰਨਵਾਦ ਇਹਨਾਂ ਦਾ ਬਹੁਤ ਬਹੁਤ ਕਿ ਸਾਡੇ ਤੱਕ ਜੋ ਵੀ ਇਹਨਾਂ ਨੇ ਰਾਸ਼ਨ ਵਗੈਰਾ ਪਹੁੰਚਾਇਆ ਵਾ।
ਸਾਡੇ ਵੀਰ ਜੀ ਆ ਐਜੂਕੇਟ ਪੰਜਾਬ ਵਾਲੇ, ਬਹੁਤ 15-20 ਦਿਨ ਤੋਂ ਪਾਣੀ ਆਇਆ ਹੈ, ਦੋਨਾਂ ਪਿੰਡਾਂ ਦੇ ਵਿੱਚ ਬਹੁਤ ਸੇਵਾ ਕਰ ਰਹੇ ਆ। ਹੁਣ ਮਤਲਬ ਮੱਛਰ ਵਾਲੀਆਂ ਦਵਾਈਆਂ ਦਵੂਈਆਂ ਦੀ ਮਤਲਬ ਕਰ ਰਹੇ ਆ। ਪਹਿਲਾਂ ਰਸਦ ਰੁਸਦ ਜੋ ਵੀ ਇਹ ਡੰਗਰਾਂ ਦਾ ਚਾਰਾ ਚੂਰਾ, ਉਹ ਸਾਰੇ ਦੀ ਸੇਵਾ ਕਰ ਰਹੇ ਸੀ। ਇਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇੱਥੇ ਆਪਣੇ ਕਾਫੀ 3-3, 4-4 ਫੁੱਟ ਪਾਣੀ ਸੀਗਾ ਇੱਥੇ। ਹਾਂਜੀ, ਤੇ ਬਹੁਤ ਮਾੜੇ ਹਾਲਾਤ ਰਹੇ ਆ। ਕੋਈ ਵੀ ਮਤਲਬ ਲਾਂਘਾ ਨਹੀਂ, ਕੋਈ ਵੀ ਸਰਕਾਰੀ ਸਹਾਇਤਾ ਵਾਲਾ ਕੋਈ ਵੀ ਨਹੀਂ ਆਇਆ। ਇਹੀ ਵੀਰ ਐਜੂਕੇਟ ਪੰਜਾਬ ਵਾਲੇ ਵੀਰ ਹੀ ਆ ਤੇ ਹੋਰ ਕੋਈ ਸੰਸਥਾਵਾਂ, ਸਰਕਾਰੀ ਸੰਸਥਾ ਕੋਈ ਨਹੀਂ ਆਈ। ਇਹੀ ਮਤਲਬ ਕਰਦੇ ਰਹੇ ਮਦਦ ਜੋ ਵੀ ਆ, ਬਾਹਰੋਂ ਹੀ ਮਦਦ ਆਉਂਦੀ ਰਹੀ, ਇੱਥੇ ਕੋਈ ਨਹੀਂ ਆਇਆ। ਤੇ ਜ਼ਿਆਦਾ ਤੇ ਵੀਰਾਂ ਦਾ ਧੰਨਵਾਦ ਹੈ ਐਜੂਕੇਟ ਪੰਜਾਬ ਵਾਲਿਆਂ ਦਾ ਜਿਹੜੇ ਮਤਲਬ ਆਏ ਆ। ਨੁਕਸਾਨ ਵੀਰ ਜੀ ਬਹੁਤ ਜ਼ਿਆਦਾ ਹੋ ਗਿਆ, ਮਤਲਬ ਜੋ ਫਸਲ ਤੇ ਕਈਆਂ ਦੇ ਕਮਰੇ ਵੀ ਸਾਰੇ ਢਹਿ ਢੂ ਗਏ ਆ ਤੇ ਫਸਲ ਦਾ ਵੀ ਕਾਫੀ ਨੁਕਸਾਨ ਹੋਇਆ। ਘੱਟ ਤੋਂ ਘੱਟ 1000-1500 ਦੇ ਕਰੀਬ ਏਕੜ ਫਸਲ ਸੀ ਜਿਹੜੀ ਸਾਰੀ ਬਰਬਾਦ ਹੋ ਗਈ ਹੈ।
ਇੱਥੇ ਸਰ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ 22 ਤਰੀਕ ਤੋਂ ਲਗਾਤਾਰ ਹੀ ਸੇਵਾ ਚੱਲਦੀ ਰਹੀ ਆ। ਇਹਨਾਂ ਵੱਲੋਂ ਸਾਨੂੰ ਦੋ ਬੋਟਸ ਵੀ ਮਿਲੇ ਸੀ। ਅਸੀਂ ਇਹਨਾਂ ਦੇ ਜ਼ਰੀਏ, ਇਹਨਾਂ ਦੀ ਮਿਹਰ ਸਦਕਾ ਅਸੀਂ ਘਰ ਪਰਤੀ ਰਾਸ਼ਨ ਵੀ ਪਹੁੰਚਾਉਂਦੇ ਰਹੇ, ਇਹ ਲੈ ਕੇ ਆਉਂਦੇ ਰਹੇ ਆ, ਕਿਉਂਕਿ ਇੱਥੇ ਸਕੂਲ ਦੇ ਵਿੱਚ ਉਦੋਂ ਤੋਂ ਹੀ ਲੰਗਰ ਦੀ ਸੇਵਾ ਵੀ ਇਹ ਪਹੁੰਚਾਉਂਦੇ ਰਹੇ। ਸਪੈਸ਼ਲ ਲੰਗਰ ਵੀ ਪੱਕ ਕੇ ਲੋਕਾਂ ਦੇ ਘਰਾਂ ਤੱਕ ਜਾਂਦਾ ਰਿਹਾ, ਪਹੁੰਚਾਉਂਦੇ ਰਹੇ ਅਸੀਂ ਬੋਟ ਦੇ ਜ਼ਰੀਏ। ਨੁਕਸਾਨ ਵਾਲੀ ਤੇ ਇਹ 100% ਹੀ ਹੋਇਆ। ਜੇ ਫਸਲਾਂ ਦਾ ਨੁਕਸਾਨ ਹੋਇਆ ਹੈ ਤੇ ਪਸ਼ੂਆਂ ਦਾ ਨੁਕਸਾਨ ਹੋਇਆ ਉਹਨਾਂ ਦੇ ਜ਼ਰੀਏ, ਕਿਉਂਕਿ ਮੇਰਾ ਸਗਾ ਬ੍ਰਦਰ ਜਿਹੜਾ ਉਹਦੀ ਵੀ ਡੁੱਬ ਕੇ ਮੌਤ ਹੋ ਗਈ ਸੀ। ਸਭ ਤੋਂ ਪਹਿਲੋਂ ਇਹ ਆਏ, ਬਾਅਦ ਚ ਭਾਵੇਂ ਕੋਈ ਆਇਆ ਜਾਂ ਨਹੀਂ ਆਇਆ, ਪਰ ਸ਼ੁਰੂ ਤੋਂ ਇਹੋ ਹੀ ਆਏ ਸਾਡੇ ਕੋਲ। ਇਹਨਾਂ ਵੱਲੋਂ ਹਰੇਕ ਕਿਸਮ ਦੀ ਸੇਵਾ ਨਿਭਾਈ ਜਾ ਰਹੀ ਜੀ। ਹੁਣ ਅਸੀਂ ਇਹਨਾਂ ਨੇ ਨੌ ਪਿੰਡ ਜਿਹੜੇ ਗੋਦ ਲਏ ਹੋਏ ਆ ਜੀ। ਹਾਂਜੀ, ਹਰੇਕ ਚੀਜ਼, ਹਰੇਕ ਪੱਖੋਂ। ਆ ਇੱਕ ਦੋ ਦਿਨ ਹੋ ਗਏ, ਕੋਈ ਬੱਚਾ ਕਿਸੇ ਦਾ ਬਿਮਾਰ ਹੋਇਆ ਸੀ, ਹਸਪੀਟਲ ਦੇ ਵਿੱਚ ਜੋ ਵੀ ਬਿੱਲ ਇਹਨਾਂ ਵੱਲੋਂ ਪੇ ਕੀਤਾ ਗਿਆ, ਮੈਂ ਆਪ ਜਾਂਦਾ ਰਿਹਾ ਨਾਲ।
ਹਾਂਜੀ, ਦਾਸ ਦਾ ਨਾਂ ਜਸਵਿੰਦਰ ਸਿੰਘ ਖਾਲਸਾ, ਪਿਛਲੇ ਤਕਰੀਬਨ 60 ਸਾਲਾਂ ਤੋਂ ਇੰਗਲੈਂਡ ਦੀ ਧਰਤੀ ਤੇ ਰਹਿੰਦਾ ਆ। ਗੁਰੂ ਦਾ ਹੁਕਮ ਹੁੰਦਾ, ਨਾਮ ਜਪੋ, ਕਿਰਤ ਕਰੋ, ਵੰਡ ਕੇ ਛਕੋ, ਤੇ ਆਪਣੀ ਟੀਮ ਲੈ ਕੇ ਇਹ ਹੜ੍ਹ ਆਇਆ ਹੈ ਤੇ ਦਾਸ ਇੱਥੇ ਐਜੂਕੇਟ ਪੰਜਾਬ ਪ੍ਰੋਜੈਕਟ ਜੋ ਕਿ ਹੜ੍ਹ ਦੀ ਸੇਵਾ ਕਰ ਰਹੀ ਹੈ, ਜਿੱਥੇ ਉਹ ਸਾਡਾ ਕੰਮ ਵੈਸੇ 15 ਸਾਲਾਂ ਤੋਂ ਆਪਣੇ ਪੰਜਾਬ ਦੇ ਨਾ ਬੱਚਿਆਂ ਨੂੰ ਆਪਣਾ ਵੱਡੀਆਂ ਵੱਡੀਆਂ ਪੜ੍ਹਾਈਆਂ ਕਰਾਈਏ, ਕਿਉਂਕਿ ਮੈਂ 60 ਸਾਲ ਪਹਿਲੇ ਇੱਥੋਂ ਗਿਆ ਸੀਗਾ ਤੇ ਪੰਜਾਬ, ਕਲਕੱਤਾ, ਮਦਰਾਸ, ਬੰਗਲੌਰ ਸਭ ਅਨਪੜ੍ਹ ਸੀਗਾ। ਅੱਜ ਉੱਥੋਂ ਦਾ ਮਜ਼ਦੂਰ ਅੰਗਰੇਜ਼ੀ ਬੋਲਦਾ ਮੈਂ ਦੇਖਿਆ ਤੇ ਆਪਣੇ ਪੰਜਾਬ ਨੂੰ ਅਨਪੜ੍ਹ ਛੱਡਿਆ ਰੱਖਿਆ ਜਾ ਰਿਹਾ। ਸੋ ਇਹ ਦਾਸ ਦੀ ਝੋਲੀ ਸੇਵਾ ਪਾਈ ਗਈ ਸੀਗੀ ਤੇ ਆਪਣੀ ਟੀਮ ਹੈ ਪੂਰੀ। ਤੇ ਹੜ੍ਹ ਆਉਣ ਤੇ ਫਿਰ ਅਸੀਂ ਇਹ ਦੇਖੋ ਇੱਥੇ ਜਿਹੜੀ ਚੀਜ਼ਾਂ ਲੋੜਾਂ ਨੇ, ਅਸੀਂ ਤਕਰੀਬਨ ਨੌ ਪਿੰਡਾਂ ਦੀਆਂ ਸੇਵਾਵਾਂ ਲਈਆਂ ਹਨ। ਤੇ ਮੈਂ ਤਾਂ ਮਾਫ ਕਰਨਾ ਸਭ ਸਰੋਪੇ ਲੈਣ ਵਾਲਾ ਜਾਂ, ਪਰ ਬੱਚੇ ਆ ਸਾਰੇ ਮੇਰੇ ਨਾਲ, ਮੇਰੀ ਟੀਮ ਹੈ। ਇਹ ਬੱਚੀ ਤੁਹਾਨੂੰ ਖਾਸ ਕਰਕੇ ਦੱਸੇਗੀ, ਇਸ ਪਿੰਡ ਦਾ ਬੱਚਾ ਹੈ ਕਰਨ ਸਿੰਘ, ਮੇਰੇ ਵੀਰ ਜੀ ਸਾਨੂੰ ਬਹੁਤ ਤਗੜੀ ਸਪੋਰਟ ਕਰਨ ਆਏ ਆ। ਇਹ ਪਟਿਆਲੇ ਤੋਂ ਆਏ ਆ, ਇਹਨਾਂ ਨੂੰ ਬਹੁਤ ਨੌਲੇਜ ਹੈ ਭਈ ਇਹ ਸਾਰਾ ਕੁਝ ਕਿਵੇਂ ਸਮੇਟਣਾ ਹੈ।
ਮੇਰਾ ਨਾਮ ਜਸਪ੍ਰੀਤ ਕੌਰ ਹੈ। ਇਸ ਵੇਲੇ ਅਸੀਂ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਧੀਰਾ ਘਾਰਾ ਵਿੱਚ ਖੜ੍ਹੇ ਹਾਂ ਤੇ ਐਜੂਕੇਟ ਪੰਜਾਬ ਪ੍ਰੋਜੈਕਟ ਵੱਲੋਂ ਪੂਰੇ ਪੰਜਾਬ ਦੇ ਵਿੱਚ ਜੋ ਹੜ੍ਹਾਂ ਦੀ ਮਾਰ ਪਈ ਹੈ ਤੇ ਕਾਫੀ ਪਿੰਡ ਪ੍ਰਭਾਵਿਤ ਹੋਏ ਨੇ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ 12 ਪਿੰਡਾਂ ਦੀ ਜਿਹੜੀ ਸੇਵਾ ਹੈ ਉਹ ਐਜੂਕੇਟ ਪੰਜਾਬ ਪ੍ਰੋਜੈਕਟ ਨੇ ਸੰਭਾਲੀ ਹੈ, ਜਿਹਦੇ ਵਿੱਚੋਂ ਨੌ ਪਿੰਡ ਨੇ ਉਹ ਜ਼ਿਲ੍ਹਾ ਫਿਰੋਜ਼ਪੁਰ ਨਾਲ ਸੰਬੰਧਿਤ ਨੇ। ਸੋ ਸਾਡੀ ਜਿਹੜੀ ਟੀਮ ਹੈ ਇਸ ਵੇਲੇ ਫਿਰੋਜ਼ਪੁਰ ਦੇ ਵਿੱਚ ਜਿਹੜੇ ਕਾਰਜ ਹੈ ਉਹ ਚੱਲਦੇ ਪਏ ਨੇ। ਸਾਨੂੰ ਪਤਾ ਲੱਗਿਆ ਕਿ ਜਦੋਂ ਇੱਥੇ ਹੜ੍ਹ ਆਏ ਨੇ, ਇੱਥੇ ਪਾਣੀ ਬਹੁਤ ਸੀ, ਪਰ ਇੱਥੇ ਕੋਈ ਵੀ ਨਹੀਂ ਸੀ ਪਹੁੰਚਿਆ। ਜ਼ਿਆਦਾਤਰ ਜਿਹੜੇ ਸੇਵਾਵਾਂ ਸੀ ਉਹ ਮਾਝੇ ਵਾਲੇ ਪਾਸੇ ਜਾ ਰਹੀਆਂ ਸਨ। ਤਾਂ ਸਾਨੂੰ ਲੱਗਿਆ ਕਿ ਸੇਵਾ ਉੱਥੇ ਕਰੀਏ ਜਿੱਥੇ ਹਜੇ ਤੱਕ ਕੋਈ ਨਹੀਂ ਪਹੁੰਚਿਆ। ਸੋ ਇਸ ਕਰਕੇ ਅਸੀਂ ਫਿਰੋਜ਼ਪੁਰ ਇਲਾਕੇ ਨੂੰ ਇੱਥੇ ਆ ਕੇ ਸੇਵਾ ਕਰਨੀ ਸ਼ੁਰੂ ਕੀਤੀ 22 ਅਗਸਤ ਤੋਂ ਤੇ ਲਗਾਤਾਰ ਘਰ ਘਰ ਜਾ ਕੇ ਉੱਥੇ ਪਹੁੰਚਾਇਆ, ਰਾਸ਼ਨ ਪਹੁੰਚਾਇਆ, ਕਿਉਂਕਿ ਪਾਣੀ ਤਕਰੀਬਨ 15-15, 20-20 ਫੁੱਟ ਉਸ ਵੇਲੇ ਪਾਣੀ ਸੀ ਤੇ ਕਿਸ਼ਤੀਆਂ ਰਾਹੀਂ ਘਰ ਘਰ ਦੇ ਵਿੱਚ ਸਮਾਨ ਪਹੁੰਚਾਇਆ ਗਿਆ ਸੀ। ਸੰਗਤ ਜਿਹੜੀ ਹੈ ਉਹ ਸਾਨੂੰ ਸਹਿਯੋਗ ਕਰ ਰਹੀ ਹੈ ਜੀ, ਕਿਉਂਕਿ ਜਿਨ੍ਹਾਂ ਨੂੰ ਪਤਾ ਕਿ ਗਰਾਊਂਡ ਲੈਵਲ ਤੇ ਜਾ ਕੇ ਕੰਮ ਹੋ ਰਿਹਾ ਔਰ ਇਹਦੇ ਵਿੱਚ ਪਾਰਦਰਸ਼ਤਾ ਪੂਰੀ ਹੈ, ਟਰਾਂਸਪੇਰੈਂਸੀ ਨਾਲ ਕੰਮ ਹੋ ਰਿਹਾ ਹੈ, ਅਸੀਂ ਜੋ ਸਹਿਯੋਗ ਦੇ ਰਹੇ ਹਾਂ ਉਹ ਸਹੀ ਥਾਂ ਤੇ ਪਹੁੰਚ ਰਿਹਾ ਹੈ। ਸੋ ਇਸ ਕਰਕੇ ਜਿਹੜਾ ਸੰਗਤਾਂ ਦੇ ਪੂਰਨ ਸਹਿਯੋਗ ਨਾਲ ਹੀ ਇਹ ਸਾਰੇ ਕਾਰਜ ਚੱਲ ਰਹੇ ਨੇ। ਬਾਕੀ ਵਲੰਟੀਅਰ ਸਰਵਿਸਿਜ਼ ਦੇ ਲਈ ਬਹੁਤ ਸਾਰੇ ਨੌਜਵਾਨ ਅੱਗੇ ਆਏ ਨੇ ਜਿਹੜੇ ਕਹਿੰਦੇ ਨੇ ਕਿ ਸਾਨੂੰ ਨਾਲ ਲਿਆ ਜਾਵੇ ਤੇ ਨਾਲ ਉਹਨਾਂ ਦੇ ਨਾਲ ਮਿਲ ਕੇ ਅਸੀਂ ਜਿਹੜੀਆਂ ਉਹ ਸਾਰੀਆਂ ਸੇਵਾਵਾਂ ਨਿਭਾ ਰਹੇ ਹਾਂ ਜੀ। ਜਦੋਂ ਪਹਿਲੀ ਵਾਰੀ ਮੈਂ ਇੱਥੇ ਆਈ ਤਾਂ ਮੈਂ ਜੋ ਇੱਥੋਂ ਦੇ ਹਾਲਾਤ ਦੇਖ ਕੇ ਤਾਂ ਇੱਕ ਫੀਲਿੰਗ ਇਹ ਆਉਂਦੀ ਸੀ ਕਿ ਰੱਬ ਨੇ ਸਾਨੂੰ ਸਵਰਗਾਂ 'ਚ ਰੱਖਿਆ ਹੋਇਆ ਹੈ। ਤੇ ਇੱਕ ਚੀਜ਼ ਲੱਗਦੀ ਸੀ ਕਿ ਸਾਡੇ ਉੱਥੇ ਥੋੜਾ ਜਿਹਾ ਵੀ ਹੋਵੇ ਤੇ ਅਸੀਂ ਬੜੇ ਕਾਹਲੇ ਪੈਂਦੇ ਹਾਂ ਤੇ ਇਹ ਲੋਕ ਕਿੰਨੇ ਸਬਰ ਸੰਤੋਖ ਵਾਲੇ ਨੇ, ਇੰਨਾ ਦੁੱਖ ਆਉਣ ਤੋਂ ਬਾਵਜੂਦ ਵੀ ਕਿੰਨੀ ਚੜ੍ਹਦੀ ਕਲਾ 'ਚ ਨੇ, ਕਿੰਨੀ ਚਿਹਰੇ ਤੇ ਸ਼ਿਕਨ ਨਹੀਂ ਹੈਗਾ। ਸੋ ਇਹ ਚੀਜ਼ਾਂ ਨੇ ਬੜਾ ਪ੍ਰਭਾਵਿਤ ਕੀਤਾ। ਇਹਨੂੰ ਹਜੇ ਥੋੜਾ ਲੰਬਾ ਸਮਾਂ ਲੱਗੇਗਾ, ਇਸੇ ਕਰਕੇ ਜਿਹੜੀ ਸੇਵਾ ਇਹ ਲੰਬੀ ਚੱਲੇਗੀ। ਅਸੀਂ ਜਿਹੜੀਆਂ ਸੇਵਾਵਾਂ ਤੇ ਫੁੱਲੀ ਟਾਰਗੇਟ ਕਰ ਰਹੇ ਹਾਂ, ਸਾਡਾ ਮਕਸਦ ਹੈ ਕਿ ਪੰਜਾਬੀ ਮਿਹਨਤਕਸ਼ ਇਨਸਾਨ ਹੈਗੇ ਨੇ ਤੇ ਮਿਹਨਤਕਸ਼ ਲੋਕਾਂ ਲਈ ਮਿਹਨਤ ਸਭ ਤੋਂ ਇੰਪੋਰਟੈਂਟ ਹੁੰਦੀ ਹੈ, ਬਜਾਏ ਕਿ ਅਸੀਂ ਉਹਨਾਂ ਨੂੰ ਸਿਰਫ ਤੇ ਰਾਸ਼ਨ ਹੀ ਦੇਈ ਜਾਈਏ, ਉਹਨਾਂ ਨੂੰ ਉਹਨਾਂ ਦੇ ਪੈਰਾਂ ਤੇ ਖੜਾ ਕਰੀਏ, ਕਿਉਂਕਿ ਫਸਲ ਖਰਾਬ ਹੋ ਚੁੱਕੀ ਹੈ। ਹੁਣ ਅਗਲੀ ਫਸਲ ਬੀਜਣ ਦੇ ਲਈ ਉਹਨਾਂ ਕੋਲ ਜਿਹੜੇ ਹੈ, ਉਹਨਾਂ ਕੋਲ ਉਹ ਰਿਸੋਰਸਿਸ ਨਹੀਂ ਹੈਗੇ। ਸੋ ਅਸੀਂ ਉਹਨਾਂ ਨੂੰ ਰਿਸੋਰਸਿਸ ਜੋ ਡੀਜ਼ਲ, ਬੀਜ, ਖਾਦ ਜਾਂ ਜੋ ਵੀ ਉਹਨਾਂ ਨੂੰ ਚੀਜ਼ਾਂ ਚਾਹੀਦੀਆਂ ਨੇ ਫਸਲ ਨੂੰ ਆਪਣੇ ਜਿਹੜੇ ਰੁਜ਼ਗਾਰ ਨੂੰ ਦੁਬਾਰਾ ਤੋਂ ਸ਼ੁਰੂ ਕਰਨ ਦੇ ਲਈ, ਫਸਲ ਨੂੰ ਉਗਾਉਣ ਦੇ ਲਈ ਅਸੀਂ ਪ੍ਰੋਵਾਈਡ ਕਰਾਂਗੇ।
ਮੇਰਾ ਨਾਮ ਸੁਖਜੀਤ ਸਿੰਘ ਸੋਢੀ ਹੈ ਜੀ ਤੇ ਮੈਂ ਐਜੂਕੇਟ ਪੰਜਾਬ ਪ੍ਰੋਜੈਕਟ ਦੇ ਵਿੱਚ ਸੇਵਾ ਨਿਭਾਉਣ ਆਇਆ ਜੀ। ਤੇ ਇੱਥੇ ਫਿਲਹਾਲ ਪਾਣੀ ਹਲੇ ਖੇਤਾਂ ਦੇ ਵਿੱਚ 6 ਇੰਚ ਤੋਂ ਲੈ ਕੇ 2-2.5 ਫੁੱਟ ਤੱਕ ਹੈਗਾ ਵੱਖਰੇ ਵੱਖਰੇ ਪਿੰਡਾਂ 'ਚ, ਜਿਹੜੇ ਅਸੀਂ ਨੌ ਪਿੰਡਾਂ ਦਾ ਕਾਰਜ ਸਾਂਭਿਆ ਉਹਦੇ ਵਿੱਚ। ਉਹਦੇ 'ਚ ਸਭ ਤੋਂ ਜ਼ਿਆਦਾ ਇਸ ਵਕਤ ਲੋੜ ਹੈਗੀ ਕਿ ਲੋਕ ਬਿਮਾਰ ਨਾ ਹੋਣ ਤੇ ਉਹਨਾਂ ਨੂੰ ਬਿਮਾਰੀਆਂ ਤੋਂ ਬਚਾਇਆ ਜਾ ਸਕੇ। Water borne diseases, vector borne diseases ਦਾ ਜ਼ਿਆਦਾ ਖਤਰਾ ਹੈ ਤੇ ਉਹਦੇ ਵਾਸਤੇ ਮੱਛਰਾਂ ਦਾ ਸਪਰੇਅ ਹੋ ਰਿਹਾ ਹੈ, ਫੌਗਿੰਗ ਮਸ਼ੀਨਾਂ ਚੱਲ ਰਹੀਆਂ ਤੇ ਮਿਸਟ ਬਲੋਇੰਗ ਮਸ਼ੀਨ ਵੱਡੀ ਲਿਆਂਦੀ ਹੋਈ ਹੈ, ਉਹਦੇ ਨਾਲ ਸੈਨੀਟਾਈਜੇਸ਼ਨ ਕੀਤੀ ਜਾ ਰਹੀ ਹੈ ਤਾਂ ਕਿ ਦੋਨੋਂ ਤਰ੍ਹਾਂ ਦੀਆਂ ਪਾਣੀ ਦੀ ਬਿਮਾਰੀਆਂ ਔਰ ਮੱਛਰਾਂ ਦੀ ਬਿਮਾਰੀਆਂ ਦੋਨਾਂ ਤੋਂ ਬਚਾਇਆ ਜਾ ਸਕੇ। ਬਾਕੀ ਘਰਾਂ ਦੇ ਵਿੱਚ ਜਿੱਥੇ ਵੀ ਕਿਤੇ ਕੋਈ ਕੇਸ ਰਿਪੋਰਟ ਹੁੰਦਾ ਹੈ ਜਾਂ ਕੁਝ ਹੁੰਦਾ ਹੈ, ਉਹਦੇ ਚ ਫੌਗਿੰਗ, ਉਹਨਾਂ ਨੂੰ ਡਾਕਟਰੀ ਸਹਾਇਤਾ ਮੁਹੱਈਆ ਕਰਾਈ ਜਾ ਰਹੀ ਹੈ, ਉਹਦੇ ਵਾਸਤੇ ਮੈਡੀਕਲ ਕੈਂਪ ਵੀ ਲੱਗ ਰਹੇ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੋਸ਼ਿਸ਼ ਹੈ ਕਿ ਇਹਦਾ ਉਪਰਾਲਾ ਹੋਰ ਕੀਤਾ ਜਾ ਸਕੇ, ਕਿਉਂਕਿ ਬਹੁਤ ਇਲਾਕਾ ਜਿਹੜੇ ਖੇਤਾਂ ਦਾ ਡੁੱਬਿਆ ਹੋਇਆ ਪਾਣੀ ਦੇ ਵਿੱਚ, ਉਹਦੇ ਵਿੱਚ ਵੀ ਅਸੀਂ ਕੋਈ ਉਪਰਾਲਾ ਕਰਕੇ ਉਹਦੇ ਵਿੱਚ ਵੀ ਮੱਛਰ ਪੈਦਾ ਹੋਣਾ ਬੰਦ ਕਰ ਸਕੀਏ।